ਜੀ ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਅਸਲਾਮ ਅਲੈਕੁਮ। ਹੋਰ ਕਿੱਦਾਂ ਜੀ, ਕੀ ਹੁੰਦਾ ਪਿਆ? ਕਹਿੰਦਾ ਗੁੱਸਾ ਖੁਦ ਦਾ ਨੁਕਸਾਨ ਕਰਦਾ ਵਾ, ਉਹ ਗੁੱਸਾ ਖੁਦ ਦਾ ਨੁਕਸਾਨ ਕਰਦਾ ਵਾ, ਆਦਮੀ ਨੂੰ ਹੈਵਾਨ ਬਣਾ ਦਿੰਦਾ ਹੈ। ਗੁੱਸਾ ਕਰਨ ਵਾਲਾ ਆਦਮੀ ਆਪਣਾ ਖੁਦ ਜੀਵਨ ਬਰਬਾਦ ਕਰ ਲੈਂਦਾ ਹੈ। ਉਹ ਜਿਹੜਾ ਸਾਰਿਆਂ ਨੂੰ ਹਿੰਮਤ ਦਿੰਦਾ ਵਾ, ਉਹ ਜਿਹੜਾ ਸਾਰਿਆਂ ਨੂੰ ਹਿੰਮਤ ਦਿੰਦਾ ਵਾ, ਖੁਦਾ ਪਰਮਾਤਮਾ ਉਹਦੀ ਤਾਕਤ ਬਣਦਾ ਹੈ। ਜੋ ਸਾਰਿਆਂ ਦੀ ਸੇਵਾ ਕਰਦਾ ਹੈ, ਖੁਦਾ ਉਹਨੂੰ ਬਰਕਤ ਦਿੰਦਾ ਹੈ। ਹਾਂਜੀ ਦੋਸਤੋ, ਜਿਹੜੀਆਂ ਇਹ ਗੱਲਾਂ ਸੀ ਅੱਜ ਬੜੀਆਂ ਸਮਝਣ ਵਾਲੀਆਂ ਗੱਲਾਂ ਹੈਗੀਆਂ। ਕਹਿੰਦਾ ਅਕਸਰ ਆਪਾਂ ਗੁੱਸੇ ਦੇ ਵਿੱਚ ਐਸੇ ਕੰਮ ਕਰ ਜਾਂਦੇ ਆ ਜਿਹੜੇ ਬੰਦੇ ਨੂੰ ਵਕਤ ਪੈ ਕੇ ਸਮਝਣੇ ਪੈਂਦੇ ਆ ਕਿ ਮੈਂ ਗੁੱਸੇ 'ਚ ਕੀ ਕੁਝ ਕਰ ਗਿਆ। ਤਾਂ ਗੁੱਸਾ ਆਪਦੇ ਤੇ ਹਾਵੀ ਨਾ ਕਰੋ, ਸਗੋਂ ਆਪ ਤੁਸੀਂ ਗੁੱਸੇ ਤੇ ਹਾਵੀ ਹੋ। ਹਮੇਸ਼ਾ ਠੰਡੇ ਮਤੇ ਨਾਲ ਕੋਈ ਵੀ ਫੈਸਲਾ ਲਿਆ ਕਰੋ ਜ਼ਿੰਦਗੀ 'ਚ। ਕਹਿੰਦੇ ਕਦੀ ਜ਼ਿੰਦਗੀ ਦੇ ਵਿੱਚ ਇੰਨੇ ਖੁਸ਼ ਨਾ ਹੋ ਕਿ ਤੁਸੀਂ ਐਸਾ ਕੋਈ ਪ੍ਰੋਮਿਸ ਕਿਸੇ ਨਾਲ ਕਰ ਦੋ, ਤੁਸੀਂ ਨਿਭਾ ਨਾ ਸਕੋ, ਤੇ ਗੁੱਸੇ ਵਿੱਚ ਐਸਾ ਕਦਮ ਨਾ ਚੱਕ ਲਓ ਕਿ ਜਿਹੜਾ ਆਉਣ ਵਾਲੇ ਟਾਈਮ 'ਚ ਤੁਹਾਨੂੰ ਪਛਤਾਉਣਾ ਪਵੇ। ਤੇ ਇੱਕ ਹੋਰ ਗੱਲ ਹੈ ਸਾਰਿਆਂ ਨੂੰ ਦੋਸਤੋ, ਕਿ ਜਿਹੜੀ ਹਿੰਮਤ ਹੁੰਦੀ ਹੈ ਨਾ, ਉਹ ਬੰਦੇ ਨੂੰ ਜਿਉਂਦੇ ਨੂੰ ਵੀ ਬਹੁਤ ਜ਼ਿਆਦਾ ਦਲੇਰੀ ਦਿੰਦੀ ਹੈ ਤੇ ਮਰਦੇ ਨੂੰ ਵੀ ਇੱਕ ਜਿਉਂਦਾ ਕਰ ਦਿੰਦੀ ਹੈ। ਹਿੰਮਤ ਇੱਕ ਐਸੀ ਚੀਜ਼ ਹੈ, ਹਮੇਸ਼ਾ ਆਪਣੇ ਤੇ ਯਕੀਨ ਕਰਨਾ ਸਿੱਖੋ। ਇੰਨੇ ਹਿੰਮਤ ਨਾਲ ਤੁਸੀਂ ਜ਼ਿੰਦਗੀ ਜਿਓ ਕਿ ਇੱਕ ਮੁਰਦਾ ਇਨਸਾਨ ਵੀ ਖੁਦ ਕਹੇ ਯਾਰ ਕਿ ਮੈਂ ਉਹਦੇ ਵਰਗਾ ਬਣਨਾ। ਤਾਂ ਹਿੰਮਤ ਹਮੇਸ਼ਾ, ਮਤਲਬ ਕੌਨਫੀਡੈਂਸ ਤੁਹਾਡੇ 'ਚ ਐਸਾ ਹੋਣਾ ਚਾਹੀਦਾ ਹੈ ਕਿ ਤੁਸੀਂ ਬੱਲੇ ਬੱਲੇ ਕਰਾ ਦਿਓ। ਮਤਲਬ ਤੁਹਾਡਾ ਸੈਲਫ ਕੌਨਫੀਡੈਂਸ ਦੀ ਪਾਵਰ ਬਿਲਡ ਅਪ ਹੋਣੀ ਚਾਹੀਦੀ ਹੈ। ਓਵਰ ਕੌਨਫੀਡੈਂਸ ਵੀ ਬੰਦੇ ਨੂੰ ਮਰਵਾ ਦਿੰਦਾ ਹੈ। ਤੇ ਹੋਰ ਦੋਸਤੋ ਕੀ ਬਣਦਾ ਹੈ? ਕਹਿੰਦਾ ਕਈ ਵਾਰ ਦਿਲ ਕਰਦਾ ਜੀ ਤੁਹਾਡਾ ਐਸੀਆਂ ਗੱਲਾਂ ਬਾਤਾਂ ਕਰੀਏ ਜਿਹੜੀਆਂ ਮਤਲਬ ਬੰਦੇ ਨੂੰ ਥੋੜਾ ਜਿਹਾ ਡਿਫਰੈਂਟ ਮੋਡ ਤੇ ਲੈ ਜਾਣ, ਤੇ ਐਸੀਆਂ ਗੱਲਾਂ ਬਾਤਾਂ ਨਾਲ ਬੜਾ ਅੱਛਾ ਲੱਗਦਾ, ਕਿਉਂਕਿ ਮੈਨੂੰ ਪਤਾ ਮੇਰੇ ਫੈਨ ਸਰਕਲ ਸਾਰੀ ਇਹ ਗੱਲਾਂ ਬਾਤਾਂ ਸੁਣਦੇ ਨੇ। ਤਾਂ ਹਮੇਸ਼ਾ ਐਸੀਆਂ ਗੱਲਾਂ ਬਾਤਾਂ ਨਾਲ ਜਲਦੀ ਮੁਲਾਕਾਤਾਂ ਤੁਹਾਡੀਆਂ ਹੁੰਦੀਆਂ ਰਹਿਣਗੀਆਂ, ਤੁਹਾਨੂੰ ਮਿਲਦੇ ਜੁਲਦੇ ਰਹਾਂਗੇ ਦੋਸਤੋ। ਸੋ ਆਪਣੇ ਜੋ ਵੀ ਤੁਹਾਡੇ ਦਿਲ 'ਚ ਜੋ ਵੀ ਵਿਚਾਰ ਹੁੰਦੇ ਆ, ਮੈਨੂੰ ਕਮੈਂਟਸ ਦੇ ਰਾਹੀਂ ਤੁਸੀਂ ਕਰ ਸਕਦੇ ਹੋ ਤੇ ਮੇਰੇ ਇਨਬਾਕਸ ਦੇ ਵਿੱਚ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਦੋਸਤੋ ਗਿਲਾ ਨਾ ਕਰਿਆ ਕਰੋ, ਕਿਉਂਕਿ ਮੈਸੇਜਸ ਹੀ ਮੈਨੂੰ ਇੰਨੇ ਆਉਂਦੇ ਕਿ ਟਾਈਮ ਨਹੀਂ ਹੁੰਦਾ, ਮਤਲਬ ਇੰਨੇ ਜ਼ਿਆਦਾ ਡੇਲੀ ਮੈਸੇਜਸ ਆਉਂਦੇ ਆ। ਤੇ ਬਟ ਫਿਰ ਵੀ ਅਸੀਂ ਆਪਣੇ ਮਸਰੂਫ ਸਮੇਂ ਦੇ ਵਿੱਚੋਂ ਤੁਹਾਨੂੰ ਜ਼ਰੂਰ ਉਹਦਾ ਵਾਪਸੀ ਜਵਾਬ ਦਈਦਾ, ਪਰ ਤੁਸੀਂ ਪਲੀਜ਼ ਵੇਟ ਕਰਿਆ ਕਰੋ, ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਜਲਦੀ ਮਿਲਣਗੇ। ਸੋ ਫਿਰ ਹੋ ਜੇ ਜਾਂਦੇ ਜਾਂਦੀ ਪਿੰਕੀ ਦੀ ਦਿਲੋਂ ਖੁਆਇਸ਼ ਹੈ, ਪਿੰਕੀ ਤਾਂ ਹਮੇਸ਼ਾ ਚਾਹੁੰਦੀ ਹੈ ਕਿ ਹਰੇਕ ਬੰਦਾ ਹੌਸਲਾ 'ਚ ਰਹੇ ਤੇ ਤੁਸੀਂ ਸੋਚੋ, ਤੁਸੀਂ ਸੋਚ ਲਿਆ ਤਾਂ ਆਟੋਮੈਟਿਕਲੀ ਤੁਹਾਡੀ ਸੋਚ ਉਸ ਚੀਜ਼ ਨੂੰ ਮੁਕੱਰਰ ਕਰ ਦੂਗੀ ਪੂਰਾ ਕਰਨ ਲਈ। ਤੁਸੀਂ ਇੱਕ ਸੋਚ ਰੱਖੋ ਕਿ ਅਸੀਂ ਆਹ ਕਰਨਾ, ਤਾਂ ਆਟੋਮੈਟਿਕਲੀ ਇੱਕ ਮਨ ਨੇ ਉਹ ਗੱਲ ਕਹਿ ਤੀ ਨਾ, ਤਾਂ ਦਿਲ ਆਟੋਮੈਟਿਕਲੀ ਕਰਨ ਲੱਗ ਪੈਂਦਾ। ਕਦੀ ਸੋਚ ਕੇ ਦੇਖੋ, ਕੋਈ ਕੰਮ ਅਸੀਂ ਕਰਨਾ ਤਾਂ ਦਿਲ ਨੇ ਆਟੋਮੈਟਿਕਲੀ ਕਰਨ ਲੱਗ ਪੈਣਾ। ਤੇ ਫਿਰ HKR means ਤੁਹਾਨੂੰ ਪਤਾ ਹੀ ਹੈ ਫਿਰ HKR ਦਾ ਕੀ ਮਤਲਬ ਹੁੰਦਾ। ਹਮੇਸ਼ਾ ਖੁਸ਼ ਰਹੋ, ਕਾਮਯਾਬ ਰਹੋ, ਆਬਾਦ ਰਹੋ ਦੋਸਤੋ। ਸੋ ਐਸੀ ਗੱਲਬਾਤ ਨਾਲ ਮੈਨੂੰ ਸਪੋਰਟ ਕਰਦੇ ਰਹੋ। ਤੁਹਾਡੀ ਪਿੰਕੀ ਸੰਧੂ, ਪਿੰਕੀ ਮੋਗੇ ਵਾਲੀ। ਫਿਰ ਹੋ ਜੇ ਜਾਂਦੇ ਜਾਂਦੇ ਤੁਹਾਡੇ ਸਭ ਦਾ ਰੱਬ ਰਾਖਾ ਜੀ। Thank you very much, love you guys, bye bye.